ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਕਿਹਾ ਜਾਂਦਾ ਕਿ ਜੇਕਰ ਅਚਾਨਕ ਮਾਹੌਲ ਅਤੇ ਮੂਡ ਬਣ ਜਾਵੇ ਤਾਂ ਯਾਤਰਾ ਦੀ ਥਕਾਵਟ ਇੱਕ ਪਲ 'ਚ ਦੂਰ ਹੋ ਜਾਂਦੀ ਹੈ। ਖਾਸ ਕਰਕੇ ਬਾਈਕ ਸਵਾਰ ਇਸ ਲਈ ਕਈ ਤਰ੍ਹਾਂ ਦੇ ਕੰਮ ਕਰਦੇ ਨੇ। ਹਾਲਾਂਕਿ ਕਈ ਵਾਰ ਰਾਈਡਿੰਗ ਦੌਰਾਨ ਅਜਿਹਾ ਹੁੰਦਾ ਕਿ ਨਾ ਸਿਰਫ ਰਾਈਡਰ ਬਲਕਿ ਦੇਖਣ ਵਾਲਿਆਂ ਦਾ ਮੂਡ ਵੀ ਬਿਲਕੁਲ ਤਾਜ਼ਾ ਹੋ ਜਾਂਦਾ। ਹਾਲ ਹੀ ਦੇ ਦਿਨਾਂ ਵਿੱਚ ਅਜਿਹਾ ਇੱਕ ਵੀਡੀਓ ਲੋਕਾਂ 'ਚ ਚਰਚਾ ਹੈ। ਇਸ ਨੂੰ ਦੇਖ ਕੇ ਤੁਸੀਂ ਵੀ ਕਹੋਗੇ ਕਿ ਭਾਈ ਜ਼ਿੰਦਗੀ ਦਾ ਸਫ਼ਰ ਅਜਿਹਾ ਹੋਣਾ ਚਾਹੀਦਾ ਹੈ। ਤੁਸੀਂ ਇੱਕ ਗੱਲ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਕਿ ਸਵਾਰੀ ਕਰਦੇ ਸਮੇਂ ਤੁਹਾਨੂੰ ਅਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਜੋ ਯਾਤਰਾ ਦੀ ਥਕਾਵਟ ਨੂੰ ਪੂਰੀ ਤਰ੍ਹਾਂ ਦੂਰ ਕਰ ਸਕਦੀਆਂ ਨੇ। ਹਾਲਾਂਕਿ ਜੇਕਰ ਤੁਸੀਂ ਇੱਥੇ ਇੱਕ ਸਮੂਹ ਵਿੱਚ ਯਾਤਰਾ ਕਰ ਰਹੇ ਹੋ ਤਾਂ ਇਹ ਸਭ ਤੋਂ ਵਧੀਆ ਹੈ। ਹੁਣ ਸਾਹਮਣੇ ਆਈ ਹੈ ਇਹ ਵੀਡੀਓ ਦੇਖੋ, ਜਿੱਥੇ ਮੁੰਡਿਆਂ ਨੇ ਸੜਕ ਤੇ ਝਰਨੇ ਵਾਂਗ ਡਿੱਗਦੇ ਪਾਣੀ ਨੂੰ ਦੇਖ ਕੇ ਇਸ ਦਾ ਆਨੰਦ ਮਾਣਿਆ ਤੇ ਪਿੱਛੇ ਤੋਂ ਟਰੱਕ ਡਰਾਈਵਰ ਨੇ ਜੋ ਕੀਤਾ, ਦੇਖ ਕੇ ਯਕੀਨ ਕਰੋ ਤੁਹਾਡਾ ਮੂਡ ਵੀ ਦਿਨ ਬਣ ਜਾਵੇਗਾ। ਵਾਇਰਲ ਹੋ ਰਿਹਾ ਵੀਡੀਓ ਕਿਸੇ ਘਾਟੀ ਦੀ ਲੱਗ ਰਿਹਾ ਹੈ, ਜਿੱਥੇ ਪਾਣੀ ਝਰਨੇ ਦੀ ਤਰ੍ਹਾਂ ਸੜਕ ਤੇ ਡਿੱਗਦਾ ਨਜ਼ਰ ਆ ਰਿਹਾ ਅਤੇ ਲੋਕਾਂ ਨੇ ਇਸ ਨੂੰ ਅਜਿਹਾ ਹੀ ਹੋਣ ਦਾ ਭੁਲੇਖਾ ਪਾਇਆ, ਜਿਸ ਤੋਂ ਬਾਅਦ ਉਹਨਾਂ ਨੇ ਉੱਥੇ ਡਾਂਸ ਕਰਨਾ ਸ਼ੁਰੂ ਕਰ ਦਿੱਤਾ, ਜੋ ਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਪਿੱਛੇ ਤੋਂ ਆਏ ਇੱਕ ਟਰੱਕ ਚਾਲਕ ਨੇ ਆਪਣੇ ਹਾਰਨ ਨਾਲ ਮਾਹੌਲ ਬਣਾ ਦਿੱਤਾ, ਜਿਸ ਤੋਂ ਬਾਅਦ ਦੇਸੀ ਬਾਈਕਰਾਂ ਨੇ ਹਾਰਨ ਦੀ ਧੁਨ ਤੇ ਡਾਂਸ ਕੀਤਾ, ਜਿਸ ਨੂੰ ਦੇਖਣ ਤੋਂ ਬਾਅਦ ਯਕੀਨ ਤੁਹਾਡਾ ਦਿਨ ਬਣ ਜਾਵੇਗਾ। ਇੱਕ ਪਾਸੇ ਝਰਨੇ ਤੋਂ ਡਿੱਗਦਾ ਪਾਣੀ ਅਤੇ ਦੂਜੇ ਪਾਸੇ ਟਰੱਕ ਦੇ ਹਾਰਨ ਮੁੰਡਿਆਂ ਲਈ ਇੱਕ ਵੱਖਰੀ ਵਾਈਬ ਸੈੱਟ ਕਰ ਦਿੱਤੀ। ਇਸ ਵੀਡੀਓ ਨੂੰ ਇੰਸਟਾਗ੍ਰਾਮ ਤੇ ਪਰਨਵ ਦੇਵਕਰ ਨਾਮ ਦੇ ਅਕਾਊਂਟ ਨੇ ਸ਼ੇਅਰ ਕੀਤਾ ਹੈ। ਇਹ ਖਬਰ ਲਿਖੇ ਜਾਣ ਤੱਕ ਹਜ਼ਾਰਾਂ ਲੋਕ ਇਸ ਨੂੰ ਦੇਖ ਚੁੱਕੇ ਨੇ ਅਤੇ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, ਅਜਿਹੀ ਚੀਜ਼ਾਂ ਹੁੰਦੀਆਂ ਨੇ ਜੋ ਇਨਸਾਨਾਂ ਲਈ ਯਾਦਗਾਰ ਪਲ ਬਣਾਉਂਦੀਆਂ ਨੇ। ਇੱਕ ਹੋਰ ਨੇ ਲਿਖਿਆ, ਇਹ ਟਰੱਕ ਡਰਾਈਵਰ ਆਪਣੇ ਸਮੇਂ 'ਚ ਪੱਕਾ ਰਾਈਡਰ ਹੋਵੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਕਿਹਾ ਜਾਂਦਾ ਕਿ ਜੇਕਰ ਅਚਾਨਕ ਮਾਹੌਲ ਅਤੇ ਮੂਡ ਬਣ ਜਾਵੇ ਤਾਂ ਯਾਤਰਾ ਦੀ ਥਕਾਵਟ ਇੱਕ ਪਲ 'ਚ ਦੂਰ ਹੋ ਜਾਂਦੀ ਹੈ। ਖਾਸ ਕਰਕੇ ਬਾਈਕ ਸਵਾਰ ਇਸ ਲਈ ਕਈ ਤਰ੍ਹਾਂ ਦੇ ਕੰਮ ਕਰਦੇ ਨੇ। ਹਾਲਾਂਕਿ ਕਈ ਵਾਰ ਰਾਈਡਿੰਗ ਦੌਰਾਨ ਅਜਿਹਾ ਹੁੰਦਾ ਕਿ ਨਾ ਸਿਰਫ ਰਾਈਡਰ ਬਲਕਿ ਦੇਖਣ ਵਾਲਿਆਂ ਦਾ ਮੂਡ ਵੀ ਬਿਲਕੁਲ ਤਾਜ਼ਾ ਹੋ ਜਾਂਦਾ। ਹਾਲ ਹੀ ਦੇ ਦਿਨਾਂ ਵਿੱਚ ਅਜਿਹਾ ਇੱਕ ਵੀਡੀਓ ਲੋਕਾਂ 'ਚ ਚਰਚਾ ਹੈ। ਇਸ ਨੂੰ ਦੇਖ ਕੇ ਤੁਸੀਂ ਵੀ ਕਹੋਗੇ ਕਿ ਭਾਈ ਜ਼ਿੰਦਗੀ ਦਾ ਸਫ਼ਰ ਅਜਿਹਾ ਹੋਣਾ ਚਾਹੀਦਾ ਹੈ। ਤੁਸੀਂ ਇੱਕ ਗੱਲ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਕਿ ਸਵਾਰੀ ਕਰਦੇ ਸਮੇਂ ਤੁਹਾਨੂੰ ਅਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਜੋ ਯਾਤਰਾ ਦੀ ਥਕਾਵਟ ਨੂੰ ਪੂਰੀ ਤਰ੍ਹਾਂ ਦੂਰ ਕਰ ਸਕਦੀਆਂ ਨੇ। ਹਾਲਾਂਕਿ ਜੇਕਰ ਤੁਸੀਂ ਇੱਥੇ ਇੱਕ ਸਮੂਹ ਵਿੱਚ ਯਾਤਰਾ ਕਰ ਰਹੇ ਹੋ ਤਾਂ ਇਹ ਸਭ ਤੋਂ ਵਧੀਆ ਹੈ। ਹੁਣ ਸਾਹਮਣੇ ਆਈ ਹੈ ਇਹ ਵੀਡੀਓ ਦੇਖੋ, ਜਿੱਥੇ ਮੁੰਡਿਆਂ ਨੇ ਸੜਕ ਤੇ ਝਰਨੇ ਵਾਂਗ ਡਿੱਗਦੇ ਪਾਣੀ ਨੂੰ ਦੇਖ ਕੇ ਇਸ ਦਾ ਆਨੰਦ ਮਾਣਿਆ ਤੇ ਪਿੱਛੇ ਤੋਂ ਟਰੱਕ ਡਰਾਈਵਰ ਨੇ ਜੋ ਕੀਤਾ, ਦੇਖ ਕੇ ਯਕੀਨ ਕਰੋ ਤੁਹਾਡਾ ਮੂਡ ਵੀ ਦਿਨ ਬਣ ਜਾਵੇਗਾ। ਵਾਇਰਲ ਹੋ ਰਿਹਾ ਵੀਡੀਓ ਕਿਸੇ ਘਾਟੀ ਦੀ ਲੱਗ ਰਿਹਾ ਹੈ, ਜਿੱਥੇ ਪਾਣੀ ਝਰਨੇ ਦੀ ਤਰ੍ਹਾਂ ਸੜਕ ਤੇ ਡਿੱਗਦਾ ਨਜ਼ਰ ਆ ਰਿਹਾ ਅਤੇ ਲੋਕਾਂ ਨੇ ਇਸ ਨੂੰ ਅਜਿਹਾ ਹੀ ਹੋਣ ਦਾ ਭੁਲੇਖਾ ਪਾਇਆ, ਜਿਸ ਤੋਂ ਬਾਅਦ ਉਹਨਾਂ ਨੇ ਉੱਥੇ ਡਾਂਸ ਕਰਨਾ ਸ਼ੁਰੂ ਕਰ ਦਿੱਤਾ, ਜੋ ਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ।
ਪਿੱਛੇ ਤੋਂ ਆਏ ਇੱਕ ਟਰੱਕ ਚਾਲਕ ਨੇ ਆਪਣੇ ਹਾਰਨ ਨਾਲ ਮਾਹੌਲ ਬਣਾ ਦਿੱਤਾ, ਜਿਸ ਤੋਂ ਬਾਅਦ ਦੇਸੀ ਬਾਈਕਰਾਂ ਨੇ ਹਾਰਨ ਦੀ ਧੁਨ ਤੇ ਡਾਂਸ ਕੀਤਾ, ਜਿਸ ਨੂੰ ਦੇਖਣ ਤੋਂ ਬਾਅਦ ਯਕੀਨ ਤੁਹਾਡਾ ਦਿਨ ਬਣ ਜਾਵੇਗਾ। ਇੱਕ ਪਾਸੇ ਝਰਨੇ ਤੋਂ ਡਿੱਗਦਾ ਪਾਣੀ ਅਤੇ ਦੂਜੇ ਪਾਸੇ ਟਰੱਕ ਦੇ ਹਾਰਨ ਮੁੰਡਿਆਂ ਲਈ ਇੱਕ ਵੱਖਰੀ ਵਾਈਬ ਸੈੱਟ ਕਰ ਦਿੱਤੀ। ਇਸ ਵੀਡੀਓ ਨੂੰ ਇੰਸਟਾਗ੍ਰਾਮ ਤੇ ਪ੍ਰਣਵ ਦੇਵਕਰ ਨਾਮ ਦੇ ਅਕਾਊਂਟ ਨੇ ਸ਼ੇਅਰ ਕੀਤਾ ਹੈ। ਇਹ ਖਬਰ ਲਿਖੇ ਜਾਣ ਤੱਕ ਹਜ਼ਾਰਾਂ ਲੋਕ ਇਸ ਨੂੰ ਦੇਖ ਚੁੱਕੇ ਨੇ ਅਤੇ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, ਅਜਿਹੀ ਚੀਜ਼ਾਂ ਹੁੰਦੀਆਂ ਨੇ ਜੋ ਇਨਸਾਨਾਂ ਲਈ ਯਾਦਗਾਰ ਪਲ ਬਣਾਉਂਦੀਆਂ ਨੇ। ਇੱਕ ਹੋਰ ਨੇ ਲਿਖਿਆ, ਇਹ ਟਰੱਕ ਡਰਾਈਵਰ ਆਪਣੇ ਸਮੇਂ 'ਚ ਪੱਕਾ ਰਾਈਡਰ ਹੋਵੇਗਾ।